ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ ਕੀ ਹਾਲ ਚਾਲ ਹੈ ਆਪਾਂ ਅੱਜ ਗੱਲ ਕਰਨ ਲੱਗੇ ਆ ਜਿਹੜੇ ਫਰੀਦਕੋਟ ਤੋਂ ਭਾਇ ਭਾਈ ਟਿਕਟ ਤੇ ਖੜੇ ਨੇ ਹੰਸਰਾਏ ਹੰਸ ਜੀ ਤੇ ਉਹਨਾਂ ਦੇ ਉਹਨਾਂ ਦਾ ਕਿਸਾਨਾਂ ਵੱਲੋਂ ਕਾਫੀ ਵਿਰੋਧ ਕੀਤਾ ਜਾ ਰਿਹਾ ਹੈ ਤੇ ਤੁਸੀਂ ਦੇਖੋ ਉਸ ਦੇ ਭਰਾ ਨੇ ਉਹਨੂੰ ਇੱਕ ਐਡਵਾਈਸ ਦਿੱਤੀ ਹੈ ਜੀ ਦੋਸਤੋ ਤੁਸੀਂ ਵੀ ਇਹ ਵੀਡੀਓ ਵੇਖੋ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਆ ਦੇਖੋ ਆਪਾਂ ਤੁਹਾਨੂੰ ਦਿਖਾਉਨੇ ਆ ਵੀਡੀਓ ਦੱਸਿਓ ਕਿਵੇਂ ਲੱਗੀ ਸ੍ਰੀ ਦੇਵਾਲ ਜੀ ਨਮਸਕਾਰ ਅਦਾਬ ਸਾਰਿਆਂ ਨੂੰ ਅੱਜ ਦੀ ਇਹ ਵੀਡੀਓ ਬੜੀ ਸਪੈਸ਼ਲ ਆ ਮੇਰੇ ਵਾਸਤੇ ਬਹੁਤ ਸਪੈਸ਼ਲ ਆ ਮੈਨੂੰ ਨਹੀਂ ਪਤਾ ਇਸ ਵੀਡੀਓ ਦਾ ਕੀ ਰਿਜ਼ਲਟ ਨਿਕਲੇਗਾ ਕੀ ਰਿਐਕਸ਼ਨ ਹੋਏਗਾ ਸਪੈਸ਼ਲੀ ਮੇਰੇ ਪਰਿਵਾਰ ਦਾ ਮੇਰੇ ਵਾਸਤੇ ਭਾਰਤ ਰਿੰਦੇ ਪਰਿਵਾਰ ਦਾ ਜਾਂ ਹੰਸਪਾਜੀ ਦਾ ਤੇ ਮੈਨੂੰ ਨਹੀਂ ਪਤਾ ਤੁਹਾਡਾ ਕੀ ਰਿਐਕਟ ਹੋਏਗਾ ਮੇਰੇ ਤੇ ਪ੍ਰੈਸ ਕਾਨਫਰੈਂਸ ਕਰਕੇ ਕਹਿ ਦੋਗੇ ਕਿ ਮੇਰਾ ਭਰਾ ਹੀ ਨਹੀਂ ਆ ਤੇ ਉਹ ਵੀ ਕੋਈ ਨਹੀਂ ਕਹਿ ਦੋਗੇ ਕਿਉਂਕਿ ਕਦੇ ਵੀ ਨੌਆਂ ਨਾਲੋਂ ਮਾਸ ਅਲੱਗ ਨਹੀਂ ਹੁੰਦਾ ਭਰਾ ਤੇ ਆਪਸੀ ਤੇ ਰਹਿਣਾ ਜਾਂ ਮਰਦੇ ਦਮ ਤੱਕ ਮੈਂ ਬਹੁਤ ਦਿਨਾਂ ਦਾ ਇਹ ਗੱਲਾਂ ਕਰਨੀਆਂ ਚਾਹੁੰਦਾ ਸੀਗਾ ਬਹੁਤ ਵਾਰੀ ਮੈਂ ਕੈਮਰਾ ਔਨ ਕੀਤਾ ਮਾਈਕ ਵੀ ਔਨ ਕੀਤਾ ਪਰ ਕਰ ਨਹੀਂ ਸਕੇ ਗੱਲਾਂ ਫਿਰ ਉੱਠ ਜਾਂਦਾ ਸੀਗਾ ਛੱਡੋ ਯਾਰ ਜਿਗਰਾ ਹੀ ਨਹੀਂ ਪਿਆ ਗੱਲਾਂ ਕਰਨ ਦਾ ਪਰ ਅੱਜ ਮੈਨੂੰ ਨਹੀਂ ਪਤਾ ਤੁਹਾਡੇ ਤੱਕ ਵੀਡੀਓ ਪਹੁੰਚੇਗੀ ਜਾਂ ਨਹੀਂ ਜਾਂ ਹੋ ਸਕਦਾ ਫਿਰ ਡਿਲੀਟ ਕਰ ਦਵਾਂ ਨਾ ਹੀ ਪੋਸਟ ਕਰਾਂ ਪਰ ਬਣਾ ਰਿਹਾ ਗੱਲਾਂ ਨੇ ਕੁਛ ਹਾਲਕਿ ਮੈਂ ਦੋ ਵੀਡੀਓ ਪਹਿਲਾਂ ਬਣਾਈਆਂ ਨੇ ਜਿਹਦੇ ਵਿੱਚ ਮੈਂ ਵੋਟਾਂ ਵੀ ਮੰਗੀਆਂ ਨੇ ਖੁਦ ਤੇ ਭਾਜੀ ਬਾਰੇ ਉਹਨਾਂ ਦੀ ਸ਼ਖਸੀਅਤ ਬਾਰੇ ਬਹੁਤ ਡਿਟੇਲ ਚ ਮੈਂ ਦੱਸਿਆ ਔਰ ਉਹ ਬਿਲਕੁਲ ਸੱਚ ਆ ਸਟਾਰਟਿੰਗ ਵਿੱਚ ਹੀ ਮੈਂ ਕਹਿ ਦਿੰਦਾ ਕਿ ਭਾਜੀ ਦੀ ਨੀਅਤ ਤੇ ਮੈਨੂੰ ਕੋਈ ਸ਼ੱਕ ਨਹੀਂ ਭਾਜੀ ਦੇ ਕੰਮ ਕਰਨ ਤੇ ਮੈਨੂੰ ਰਤੀਪੂਰਾ ਸ਼ੱਕ ਨਹੀਂ ਉਹਨਾਂ ਦੇ ਜਜ਼ਬੇ ਬਾਰੇ ਉਹਨਾਂ ਦੀ ਸੈਂਸਿਟਿਵਿਟੀ ਬਾਰੇ ਮੈਨੂੰ ਪੂਰਾ ਵੀ ਰਤੀ ਪਰ ਵੀ ਮੈਨੂੰ ਕੋਈ ਸ਼ੱਕ ਨਹੀਂਗਾ ਇਹ ਮੈਂ ਗਾਰੰਟੀ ਨਾਲ ਕਹਿ ਸਕਦਾ ਪਰ ਅੱਜ ਮੈਂ ਸਟਾਰਟਿੰਗ ਵਿੱਚ ਇਹ ਵੀ ਦੱਸ ਦਿੰਦਾ ਕਿ ਅੱਜ ਮੈਂ ਵੋਟਾਂ ਲੈਣ ਲਈ ਨਹੀਂ ਤੁਹਾਡੇ ਕੋਲ ਬੈਠਾ ਇਹ ਵੀਡੀਓ ਵੋਟਾਂ ਵਾਸਤੇ ਨਹੀਂ ਆ ਇਹ ਮੇਰੇ ਭਰਾ ਹੀ ਨਹੀਂ ਮੇਰੇ ਪਿਓ ਹੀ ਨੇ ਮੇ ਤੋਂ ਤਿੰਨ ਚਾਰ ਜਗ੍ਹਾ ਵੱਡੇ ਨੇ ਕਰ ਵਿੱਚ ਤੇ ਮੈਂ ਉਹਨਾਂ ਨੂੰ ਅੱਜ ਸੋਸ਼ਲ ਮੀਡੀਆ ਥਰੂ ਬੇਨਤੀ ਕਰਨ ਲਈ ਬੈਠਾ ਕਿ ਰੱਬ ਦਾ ਵਾਸਤਾ ਆ ਦੇਖੋ ਮੈਂ ਇਹਨੂੰ ਹੱਥ ਜੋੜੇ ਨਾ ਮੰਨਿਓ ਇਹ ਮੈਂ ਤੁਹਾਡੇ ਚਰਨਾਂ ਵਿੱਚ ਲੰਮਾ ਪਿਆ ਸਮਝ ਲਓ ਤੁਹਾਡੇ ਪੈਰਾਂ ਵਿੱਚ ਤੁਹਾਡੇ ਕਦਮਾਂ ਵਿੱਚ ਲੰਮਾ ਪੈ ਕੇ ਮੈਂ ਕਹਿ ਰਿਹਾ ਕਿ ਇਸ ਗੰਦ ਵਿੱਚੋਂ ਨਿਕਲ ਆਓ ਛੱਡੋ ਪਰਾਂ ਸਾਰਾ ਕੁਝ ਕਿਉਂਕਿ ਤੁਹਾਡਾ ਜਿਹੜਾ ਰਤਬਾ ਜਿਹੜਾ ਤੁਹਾਡਾ ਸਟੈਂਡਰਡ ਆ ਉਹ ਬਹੁਤ ਉੱਚਾ ਸੁੱਚਾ ਆ ਉੱਚਾ ਵੀ ਅਤੇ ਸੱਚਾ ਵੀ ਬੋਧਾ ਤੇ ਇਹ ਜਿਹੜਾ ਕੰਮ ਆ ਰਾਜਨੀਤੀ ਸਪੈਸ਼ਲਿਸਟ ਸਾਡੇ ਪੰਜਾਬ ਦੀ ਰਾਜਨੀਤੀ ਇਹਦੇ ਜਿੰਨਾ ਮੇਰਾ خیال ਹੈ ਕਿ ਗੰਦਾ ਕੰਮ ਕਿਤੇ ਹੋ ਨਹੀਂ ਸਕਦਾ ਮੈਨੂੰ ਨਹੀਂ ਲੱਗਦਾ ਕਿਤੇ ਦੁਨੀਆ ਦੇ ਵਿੱਚ ਇੰਨੀ ਗੰਦੀ ਰਾਜਨੀਤੀ ਹੋਵੇਗੀ ਜਿੰਨੀ ਸਾਡੇ ਪੰਜਾਬ ਦੇ ਵਿੱਚ ਆ ਤੁਸੀਂ ਬਹੁਤ ਸੱਚੇ ਸੁੱਚੇ ਕਲਾਕਾਰ ਹੋ ਵਾਕਈ ਸੂਫੀਅਤ ਨਾਲ ਭਿੱਜੇ ਹੋਏ ਕਲਾਕਾਰ ਹੋ ਪਰ ਇਹ ਤੁਹਾਡਾ ਸੱਚਾਪਨ ਜਿਹੜਾ ਆ ਤੁਸੀਂ ਆਪਣੇ ਆਪ ਹੀ ਜਾ ਕੇ ਇੱਕ ਗੰਦੇ ਨਾਲੇ ਵਿੱਚ ਸੁੱਟ ਦਿੱਤਾ ਮੇਰੀਆਂ ਗੱਲਾਂ ਨੂੰ ਗੁੱਸਾ ਕਰਨ ਦੀ ਬਜਾਏ ਤੁਸੀਂ ਗੌਰ ਨਾਲ ਸੋਚੋ ਕਿ ਪਰਮਜੀਤ ਕਹਿ ਤਾ ਸੱਚ ਰਿਹਾ ਇਹ ਤੁਹਾਨੂੰ ਮਹਿਸੂਸ ਕਰਨਾ ਪਏਗਾ ਮੈਂ ਅਕੀਨ ਮੈਂ ਇੱਕ ਇੱਕ ਮਿੰਟ ਬਾਅਦ ਤੁਰਤ ਮਾਫੀ ਵੀ ਮੰਗਦਾ ਰਹਾਗਾ ਮੈਂ ਇਹ ਨਹੀਂ ਕਿ ਅੱਜ ਸਿੱਧਾ ਸੋਸ਼ਲ ਮੀਡੀਆ ਤੇ ਆ ਗਿਆ ਮੈਂ ਸਾਰਿਆਂ ਨੂੰ ਦੱਸਣਾ ਚਾਹਣਾ 2009 ਤੋਂ ਜਦੋਂ ਰਾਜਨੀਤੀ ਵਿੱਚ ਆਇਆ ਉਦੋਂ ਵੀ ਮੇਰੀ ਬਹਿਸ ਹੋਈ ਹੁਣ ਜਦੋਂ ਇਸ ਵਾਰ ਇਹਲੈਕਸ਼ਨਾਂ ਵਿੱਚ ਆਏ ਨੇ ਕਿਵੇਂ ਮੈਂ ਕਹਿ ਸਕਦਾ ਸਾਰਾ ਕੁਝ ਮੈਨੂੰ ਸਮਝ ਨਹੀਂ ਆਉਦੀ ਮੈਨੂੰ ਲਫ਼ਜ਼ ਨਹੀਂ ਮਿਲ ਰਿਹਾ ਅੱਜ ਜੋ ਮੈਂ ਗੱਲ ਕਰਨੀ ਚਾਹਣਾ ਹੁਣ ਵੀ ਹੰਸਪਾ ਜੀ ਕੋਲ ਮੇਰੇ ਇਹ ਉਹ ਇਸ ਚੀਜ਼ ਦੇ ਗਵਾਹ ਨੇ ਕਿ ਉਹਨਾਂ ਕੋਲ ਮੇਰੇ ਬਹੁਤ ਲੰਬੇ ਲੰਬੇ ਵੌਇਸ ਮੈਸੇਜ ਪਏ ਨੇ ਕਦੇ ਉਹਨਾਂ ਦਾ ਰਿਪਲਾਈ ਆ ਜਾਂਦਾ ਸੀ ਕਦੇ ਕੁਈ 5 ਤੋਂ 7 ਤੋਂ 10 ਮਿੰਟ ਦੇ 20-20 ਮਿੰਟ ਦੇ 15-15 ਮਿੰਟ ਦੇ ਮੇਰੇ ਵੋਇਸ ਮੈਸੇਜ ਟੈਕਸਟ ਮੈਸੇਜ ਉਹ 90-90 ਉਹਨਾਂ ਕੋ ਪੈਣੇ ਤੇ ਸਾਡੀ ਗੱਲਬਾਤ ਹੁੰਦੀ ਰਹੀ ਹੈ ਮੈਸੇजेस ਥਰੂ ਵੀ ਤੇ ਮੈਂ ਹਰ ਵਾਰ ਇਹ ਹੀ ਕਿਹਾ ਕਿ ਛੱਡੋ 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 ਇਹ ਸਾਰੇ ਗਾਂਦੇ ਜਾਂ ਕਿਹੜੇ ਚੱਕਰਾਂ ਵਿੱਚ ਪੈ ਗਏ ਕਿਉਂਕਿ ਦੋ ਤਿੰਨ ਗੱਲਾਂ ਮੈਂ ਜਹਾਂਸਪਾਜੀ ਨੂੰ ਸੋਸ਼ਲ ਮੀਡੀਆ ਦਰੀਏ ਪੁੱਛਣਾ ਚਾਹੁੰਦਾ ਉਦਾਂ ਮੈਂ ਪੁੱਛ ਚੁੱਕਿਆ ਸਾਰਾ ਕੁਝ ਹਜ਼ਾਰ ਵਾਰੀ ਅੱਜ ਵੀ ਮੈਂ ਸਿੱਧਾ ਨਹੀਂ ਹਾਂਸਪਾਜੀ ਕੋਲ ਮੈਸੇਜ ਪੈਣੇ ਮੇਰੇ ਅੱਜ ਦੇ ਵੀ ਤਿੰਨ ਮੈਸੇਜ ਹੋ ਤੁਹਾਨੂੰ ਇਸ ਗੰਦ ਚੋਂ ਨਿਕਲ ਆਉਣ ਵਾਸਤੇ ਕਹਿਣ ਲੱਗਾ ਅੱਜ ਮੈਂ ਮੈਸੇਜ ਕੀਤਾ ਸੀ ਤੇ ਗੱਲ ਇਹ ਆ ਕਿ ਹੰਸ ਭਾਜੀ ਚੰਗੀ ਜ਼ਿੰਦਗੀ ਜਿਉਣ ਵਾਸਤੇ ਇਨਸਾਨ ਨੂੰ ਕੀ ਚਾਹੀਦਾ ਇਹ ਮੈਂ ਤੁਹਾਨੂੰ ਪੁੱਛ ਰਿਹਾ ਮੈਂ ਅਗੇਨ ਕਹਿੰਦਾ ਕਿ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਤੁਹਾਨੂੰ ਸਮਝਾ ਸਕਾਂ ਕਦੇ ਵੀ ਨਹੀਂ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ ਕਦੇ ਵੀ ਤੁਸੀਂ ਤਾਂ ਬਹੁਤ ਮੈਂ ਤੇ ਇੱਕ ਟੀੜੀ ਆ ਤੁਹਾਡੇ ਸਾਹਮਣੇ ਪਰ ਮੈਂ ਕਹਿ ਜ਼ਰੂਰ ਸਕਦਾ ਇੱਕ ਭਰਾ ਹੋਣ ਦੇ ਨਾਤੇ ਕਿਉਂਕਿ ਤੁਹਾਡੀ ਭੈਣ ਮੇਰੀ ਭੈਣ ਆ ਤੁਹਾਡੀ ਮਾਂ ਮੇਰੀ ਮਾਂ ਆ ਤੁਹਾਡਾ ਪਿਓ ਮੇਰਾ ਪਿਓ ਆ ਤੁਹਾਡੇ ਬੱਚੇ ਮੇਰੇ ਵੀ ਬੱਚੇ ਨੇ ਬੰਦੇ ਨੂੰ ਜ਼ਿੰਦਗੀ ਜਿਉਣ ਵਾਸਤੇ ਕੀ ਚਾਹੀਦਾ ਹੁੰਦਾ ਚੰਗਾ ਘਰ ਹੋ ਪੈਸੇ ਆਉਂਦੇ ਜਾਂਦੇ ਰਹਿਣ ਜਿੰਨਾ ਕੁ ਗੁਜ਼ਾਰਾ ਚੱਲਦਾ ਚਲੋ ਬੈਂਕਾਂ ਚ ਪਏ ਹੋਣੇ ਚਾਹੀਦੇ ਤੁਹਾਡੇ ਤੇ ਚਲੋ ਹੈਗੇ ਨੇ ਮਾਲਕ ਦੀ ਕਿਰਪਾ ਨਾਲ ਤੇ ਕੋਠੀਆਂ ਕਾਰਾਂ ਅੱਜ ਕੱਲ ਚੰਗੇ ਚੰਗੇ ਮਹਿੰਗੇ ਮਹਿੰਗੇ ਫੋਨਾਂ ਦਾ ਵੀ ਰਿਵਾਜ ਹੈ ਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਅਵਾਰਡ ਸ਼ਵਾਰਡ ਜਿਹੜੇ ਦੁਨੀਆ ਭਰ ਦੇ ਤੁਹਾਡੇ ਹਿੱਸੇ ਆਏ ਨੇ ਮਾਣ ਸਨਮਾਨ ਲੋਕਾਂ ਦਾ ਅੰਨੇ ਵਾਹ ਪਿਆ ਤੁਹਾਡੇ ਹਿੱਸੇ ਆ ਲੋਕਾਂ ਦਾ ਅੱਜ ਵੀ ਉਦਾਂ ਹੀ ਲੋਕਾਂ ਦਾ ਪਿਆਰ ਬਸ ਉਹ ਪਾਰਟੀ ਕਰਕੇ ਤੁਹਾਡੇ ਖਿਲਾਫ ਹੋਏ ਨੇ ਕੁਝ ਲੋਕ ਸਾਰੇ ਨਹੀਂ ਕੁਝ ਲੋਕ ਤੇ ਇਨਸਾਨ ਨੂੰ ਇਹੀ ਕੁਝ ਚਾਹੀਦਾ ਹੁੰਦਾ ਦੁਨੀਆ ਭਰ ਦੀਆਂ ਸ਼ੀਲਾਂ ਆਪਣੇ ਘਰ ਘਰ ਭਰਿਆ ਪਿਆ ਦੀਵਾਰਾਂ ਪਰੀਆਂ ਪਈਆਂ ਨੇ ਸਰਟੀਫਿਕੇਟਸ ਦੇ ਨਾਲ ਜਿਹੜੇ ਮਾਨ ਸਨਮਾਨ ਜਿਹੜੇ ਸਨਮਾਨ ਚਿੰਨ੍ਹ ਹੁੰਦੇ ਨੇ ਲਿਖਤੀ ਰੂਪ ਦੇ ਵਿੱਚ ਇੱਥੇ ਮੇਰੇ ਕੰਪਿਊਟਰ 'ਚ ਵੀ ਸਾਰਾ ਕੁਝ ਪਿਆ ਤੇ ਉਸ ਤੋਂ ਵੀ ਵੱਡੀ ਗੱਲ ਜਿਹੜੀ ਹੁੰਦੀ ਆ ਔਲਾਦ ਚੰਗੀ ਹੋਵੇ ਤੇ ਇਹਦੇ ਵੱਲੋਂ ਹੀ ਪ੍ਰਮਾਤਮਾ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਇੰਨਾ ਕਰਮ ਕੀਤਾ ਤੁਹਾਡੇ ਤੇ ਕਿ ਮੇਰਾ ਖਿਆਲ ਹੈ ਕਿ ਕਿਸੇ ਸਿੰਗਰ ਦੇ ਹਿੱਸੇ ਦਾ ਨਹੀਂ ਆਇਆ ਹੋਣਾ ਬੱਚੇ ਨਵਰਾਜ ਜੁਵਰਾਜ ਫਿਲਮਾਂ ਦੇ ਵਿੱਚ ਵੀ ਸੁਪਰਸਟਾਰ ਨੇ ਤੇ ਗਾਣੇ ਦੇ ਵਿੱਚ ਵੀ ਸੁਪਰਸਟਾਰ ਨੇ ਤੇ ਇਹ ਵੀ ਨਹੀਂ ਕਿ ਸ਼ੋਅ ਹੀ ਕਰਦੇ ਨੇ ਤੇ ਗਾਣਾ ਗਾਈ ਜਾਂਦੇ ਨੇ ਸੁਰੀਲੇ ਵੀ ਬਹੁਤ ਨੇ ਤੁਹਾਡੇ ਖੂਨ ਦਾ ਅਸਰ ਵੀ ਪੂਰਾ ਉਹਨਾਂ ਦੇ ਗਾਣੇ ਤੇ ਸਰੀਲੇ ਵੀ ਨੇ ਇਹ ਨਹੀਂ ਕੋ ਕਹੂਗਾ ਇਦਾਂ ਨਹੀਂ ਕੋ ਕਹਿ ਸਕਦਾ ਉਹ ਤੁਹਾਨੂੰ ਸੋਹਰਾ ਜਹੰਸ ਤੇ ਨਾਂ ਕਰਕੇ ਬੱਚੇ ਚੱਲੀਆਂ ਦੇ ਨਹੀਂ ਉਹਨਾਂ ਦਾ ਆਪਣੀ ਐਕਟਿੰਗ ਆ ਆਪਣਾ ਗਾਣਾ ਆ ਕਿਤੇ ਵੀ ਤੁਹਾਡਾ ਉਹਨਾਂ ਨੇ ਪਿੱਠ ਨਹੀਂ ਲਵਾਈ ਗਾਣੇ ਗਾਣੇ ਮੁਤਲਕ ਜਿੱਥੇ ਵੀ ਗਾਇਆ ਬੰਦਾ ਵਾਹ ਵਾਹ ਕਰ ਬੈਠਦਾ ਮੈਂ ਫੈਨ ਆ ਮੇਰੇ ਬੱਚੇ ਨੇ ਉਹ ਪਰ ਮੈਂ ਗਾਣੇ ਉਹਨਾਂ ਦੇ ਦੋਨਾਂ ਦਾ ਤਾਂ ਫੈਨ ਆ ਹੋਰ ਕੀ ਚਾਹੀਦਾ ਬੰਦੇ ਨੂੰ ਸਭ ਤੋਂ ਵੱਡੀ ਜ਼ਮੀਨ ਜਾਇਦਾਦ ਹੀ ਹੁੰਦੀ ਆ ਮਤਲਬ ਇੱਕ ਫੁੱਲ ਪੈਕੇਜ ਕਿਸ ਇਨਸਾਨ ਨੂੰ ਜਿਸ ਇਨਸਾਨ ਨੂੰ ਮਿਲਦਾ ਹੈ ਉਹ ਤੋਂ ਵੱਡਾ ਖੁਸ਼ਕਿਸਮਤ ਕੌਣ ਹੈ ਉਹ ਤੁਸੀਂ ਉਹ ਹੰਸ ਰਾਜ ਹੰਸ ਜਿਸ ਨੂੰ ਫੁੱਲ ਪੈਕੇਜ ਮਿਲਿਆ ਰਜਮਾ ਹੁਸਨ ਰਜਮਾ ਗਾਣਾ ਸੁਰੀਲਾ ਬਾਲ ਬੱਚੇ ਇੰਨੇ ਸੋਹਣੇ ਕਾਰੋਬਾਰ ਪੈਸੋ ਇਸ਼ਰਤ ਲੋਕਾਂ ਦਾ ਪਿਆਰ ਖੂਬਸੂਰਤੀ ਦਾ ਇੱਕ ਤੁਸੀਂ ਨਮੂਨਾ ਹੋ ਹੋਰ ਕੀ ਚਾਹੀਦਾ ਬੰਦੇ ਨੂੰ ਕਾਦੇ ਵਾਸਤੇ ਛਾਲਾ ਮਾਰਦੇ ਪੁੱਟੀਆਂ ਹੋਣਾ ਕੀ ਚਾਹੀਦਾ ਲੋਕੀ ਤੁਹਾਡੀ ਮਤਲਬ ਇੱਕ ਝਲਕ ਵੇਖਣ ਵਾਸਤੇ ਸਾਰਾ ਸਾਰਾ ਦਿਨ ਆਪਣੇ ਘਰ ਮਰੇ ਰਸ਼ ਪਿਆ ਰਹਿੰਦਾ ਸੀਗਾ ਮੈਂ ਚਾਹ ਪਾਣੀ ਬਣਾਉਂਦਾ ਰਹਾਂ ਉਹਨਾਂ ਲੋਕਾਂ ਨੂੰ ਸਰਸਰਾ ਦਿਨ ਲੋਕੀ ਸਿਰਫ ਹੋਣਾ ਹਾਸਲੇ ਹਸਬਾਰ ਹੋਣ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਸਿਲ ਘਰ ਹੈਗੇ ਜਾਂ ਨਹੀਂ ਹੈਗੇ ਫਿਰ ਵੀ ਬੈਠੇ ਹੀ ਰਹਿਣਾ ਲੋਕਾਂ ਨੇ ਤੇ ਉਸੇ ਗੇਟ ਮੋਰੇ ਉਹੀ ਲੋਕ ਮੁਰਦਾਬਾਦ ਦੇ ਨਾਰੇ ਕਿਉਂ ਲਾਉਣ ਲੱਗ ਪਏ ਸਿਰਫ ਇੱਕ ਇੱਕ ਪਦਵੀਆਂ ਕੁਰਸੀਆਂ ਕਰਕੇ ਜਿਹੜੀਆਂ ਪਦਵੀਆਂ ਤੁਹਾਡੇ ਕੋਲ ਇਹ ਕੁਰਸੀਆਂ ਉਹਨਾਂ ਦੇ ਸਾਹਮਣੇ ਕੀ ਸੀ ਪਰ ਮੇਰੀ ਮੈਂ ਬਹੁਤ ਸੋਚਿਆ ਬਹੁਤ ਸੋਚਿਆ ਰੋ ਰੋ ਕੇ ਵੀ ਸੋਚਿਆ ਮੱਥਾ ਫੜ ਫੜ ਕੇ ਵੀ ਸੋਚਿਆ ਪਰ ਮੈਂ ਨਤੀਜੇ ਤੇ ਪਹੁੰਚ ਨਹੀਂ ਸਕਿਆ ਤੁਸੀਂ ਆਪੇ ਹੀ ਦੱਸ ਦਿਓ ਇਹਦਾ ਕਾਰਨ ਕੀ ਆ ਉਹਨੇ ਵੱਡੀਆਂ ਜਿਹੜੇ ਤੁਹਾਡੇ ਕੋਲ ਅਹੁਦੇ ਨੇ ਕੀ ਐਮਪੀ ਸ਼ੈਂਪੀ ਬਣ ਕੇ ਤੁਸੀਂ ਲੈਣਾ ਕੀ ਆ ਕੀ ਲੈਣਾ ਤੁਸੀਂ ਕੀ ਫਾਇਦਾ ਆਪਣਾ ਟੱਬਰ ਦਾਤੇ ਲਾਉਣ ਦਾ ਅੱਜ ਮੈਂ ਇਸ ਕਰਕੇ ਬੋਲਿਆ ਕਿਉਂਕਿ ਜੇ ਤੁਹਾਨੂੰ ਕੱਲਿਆਂ ਨੂੰ ਵੀ ਕੁਛ ਮਾੜਾ ਕਹਿੰਦਾ ਮੈਨੂੰ ਤਾਂ ਫੇਰ ਵੀ ਦੁੱਖ ਹੁੰਦਾ ਹੀ ਆ ਪਰ ਗੱਲ ਤੇ ਬਹੁਤ ਦੂਰ ਤੱਕ ਪਹੁੰਚ ਗਈ ਆ ਆ 2-3 ਮਹੀਨੇ ਹੋ ਗਏ ਨੇ ਸੁਣਦਿਆਂ ਨੂੰ ਦੇਖਦਿਆਂ ਨੂੰ ਤੁਸੀਂ ਸ਼ਾਇਦ ਕਮੈਂਟ ਨਹੀਂ ਪੜਦੇ ਕਮੈਂਟ ਮੈਂ ਪੜਦਾ ਹਾਂ ਕਮੈਂਟਾਂ ਵਿੱਚ ਜੋ ਤੀ ਪਿਆਣੇ ਕੀਤੀ ਹੁੰਦੀ ਤੋਵਾ ਮੈਂ ਕਹਿੰਦਾ ਜਿਗਰਾ ਫੜ ਲੀਨੇ ਅਸੀਂ ਫੇਰ ਵੀ ਮੈਂ ਕਿਹਨੂੰ ਕਿਹਨੂੰ ਮਮੀ ਜਵਾਬ ਦਵਾਂ ਕਈਆਂ ਨੂੰ ਮੈਂ ਜਵਾਬ ਦਿੱਤੇ ਵੀ ਨੇ ਤੇ ਲੋਕੀ ਲੋਕੀ ਇਦਾਂ ਦੇ ਨਹੀਂ ਦੇਖੋ ਤੁਹਾਡੇ ਵਿਚਾਰ ਤੋਂ ਬਹੁਤ ਤੁਹਾਨੂੰ ਭੇਜਦੇ ਹੋਣਗੇ ਮੇਰੇ ਜਿਹੜੇ ਜਿਨ੍ਹਾਂ ਨੇ ਮੇਰੇ ਨਾਲ ਬੈਠ ਕੇ ਇੱਕੋ ਥਾਲੀ ਵਿੱਚ ਖਾਦਾ ਜਿਨ੍ਹਾਂ ਨੇ ਮੈਨੂੰ ਚੰਗੀਆਂ ਚੀਜ਼ਾਂ ਕਦੇ ਵੀ ਨਹੀਂ ਭੇਜੀਆਂ ਤੁਹਾਡਾ ਗਾਣਾ ਇਨਾਂ ਵਾਲੇ ਦੋਲੇ ਚੱਲਦਾ ਰਹਿੰਦਾ ਕਦੇ ਨਹੀਂ ਭੇਜਿਆ ਕਿਸੇ ਨੇ ਚੰਗੀਆਂ ਚੰਗੀਆਂ ਚੀਜ਼ਾਂ ਮੇਰੀਆਂ ਵੀਡੀਓ ਸ਼ੀਡੀਓ ਬਹੁਤ ਚੰਗੀਆਂ ਹੁੰਦੀਆਂ ਨੇ ਕਦੇ ਨਹੀਂ ਭੇਜੀਆਂ ਪਰ ਆਹ ਚੀਜ਼ਾਂ ਮੈਨੂੰ ਸਪੈਸ਼ਲ ਭੇਜੀਆਂ ਜਾਂਦੀਆਂ ਤੁਹਾਡੇ ਜਿਹੜੇ ਮੀਮ ਲੋਕਾਂ ਨੇ ਬਣਾਏ ਹੋਏ ਨੇ ਸ਼ਾਇਦ ਮੀਮ ਹੀ ਕਹਿੰਦੇ ਆ ਤੇ ਉਹ ਮੈਨੂੰ ਸਪੈਸ਼ਲੀ ਭੇਜੇ ਜਾਂਦੇ ਨੇ ਕਾਦੇ ਵਾਸਤੇ ਕਿਉਂਕਿ ਅੰਦਰੋਂ ਹੀ ਲੋਕ ਖੁਸ਼ ਹੁੰਦੇ ਨੇ ਬੇਸ਼ੱਕ ਨਾਲ ਬੈਠ ਕੇ ਖਾਂਦੇ ਨੇ ਪਰ ਅੰਦਰੋਂ ਹੀ ਲੋਕ ਖੁਸ਼ ਹੁੰਦੇ ਨੇ ਕਿ ਦੇਖੋ ਕੀ ਹਾਲ ਹੋ ਰਿਹਾ ਤੁਹਾਡਾ ਤੁਹਾਡੇ ਯਾਰ ਦੋਸਤ ਵੀ ਕੀ ਇਹ ਹੋ ਜਾਣੇ ਨਾਲ ਆਪਣੇ ਪਰਿਵਾਰ ਦੇ ਵਿੱਚ ਵੀ ਮੈਂ ਮੈਂ ਇਹ ਗੱਲ ਕਹਿਣ ਲੱਗਾ ਚਿਚਕਾਗਾ ਨਹੀਂ ਤੁਹਾਡੇ ਯਾਰ ਦੋਸਤ ਤੁਹਾਡੇ ਨਾਲ ਘੁੰਮਣ ਵਾਲੇ ਜਾਂ ਆਪਣੇ ਰਿਸ਼ਤੇਦਾਰੀ ਵਿੱਚੋਂ ਵੀ ਬਹੁਤੇ ਲੋਕ ਇਹੋ ਜਿਹੇ ਨੇ ਜਿਹੜੇ ਜਾ ਕੇ ਤੁਹਾਡੇ ਕੋਲ ਬੈਠ ਕੇ ਬਸ ਫੋਟੋਆਂ ਕਰਾ ਕੇ ਬਸ ਸਟੇਟਸ ਲਾਉਣੇ ਨੇ ਤੇ ਬਾਅਦ ਵਿੱਚ ਫੇਸਬੁਕ ਤੇ ਪੋਣੀਆਂ ਨੇ ਤਰੀਲਾ ਬਣਾ ਬਣਾ ਕੇ ਪੋਣੀਆਂ ਨੇ ਬਸ ਇੱਥੋਂ ਤੱਕ ਹੀ ਲੋਕ ਨੇ ਇੱਥੋਂ ਤੱਕ ਹੀ ਆਪਣੇ ਨੇ ਅੱਜਕੱਲ ਆਦਰਵਾਇਜ਼ ਜੇ ਕਿਸੇ ਨੂੰ ਦਿਲੋਂ ਦੁੱਖ ਉਹ ਤੁਹਾਡੇ ਕੋਲ ਬੈਠੇ ਨੇ ਉਹ ਤੁਹਾਡੇ ਕੋਲ ਬੈਠੇ ਨੇ ਸਮਝਾ ਸਕਦੇ ਸੀ ਕੋਲ ਬਿਠਾ ਕੇ ਸਾਰਾ ਟੱਬਰ ਬੈਠਦਾ ਸਾਰਾ ਟੱਬਰ ਬੈਠਦਾ ਕੋਸ਼ਿਸ਼ ਤੇ ਕਰਦੇ ਨਾ ਪਰ ਕੋਈ ਸਿਟਿੰਗ ਹੀ ਨਹੀਂ ਹੋਈ ਆਪਣੇ ਘਰ ਦੇ ਵਿੱਚ ਕਿਸੇ ਨੇ ਸਲਾਹ ਹੀ ਨਹੀਂ ਦਿੱਤੀ ਕਿਸੇ ਨੇ ਕਿਹਾ ਹੀ ਨਹੀਂ ਨਾ ਰਿਸ਼ਤੇਦਾਰੀ ਨੇ ਨਾ ਕਿਸੇ ਨੇ ਕਿ ਛੱਡੋ ਭਰਾ ਇਸ ਕੰਮ ਨੂੰ ਕਿਸੇ ਨੇ ਕਿਹਾ ਹੀ ਨਹੀਂ ਮੈਨੂੰ ਪਤਾ ਮੈਂ ਬਦਨਾਮ ਹੋ ਜਾਣਾ ਅੱਜ ਬਹੁਤ ਪੂਰੀ ਤਰ੍ਹਾਂ ਬਦਨਾਮ ਹੋ ਜਾਣਾ ਤੁਹਾਡੀ ਨਿਗਾਹ ਦੇ ਵਿੱਚ ਬਹੁਤ ਆਪਣੇ ਘਰਦਿਆਂ ਦੀ ਨਿਗਾਹ 'ਚ ਮੈਨੂੰ ਬਹੁਤ ਗਾਲਾਂ ਕੱਢੋਗੇ ਅੱਜ ਤੁਸੀਂ ਪਰ ਤੁਸੀਂ ਯਕੀਨ ਕਰੋ ਨਾ ਕਰੋ ਕੋਈ ਵੀ ਮੇਰੇ ਘਰ ਦੇ ਪਰ ਮੈਂ ਮੇਰੀ ਵਾਈਫ ਮੈਨੂੰ ਬਹੁਤ ਸਮਝਦੀ ਹੈ ਉਹਨੂੰ ਪਤਾ ਮੈਂ ਰੋਜ਼ ਹੀ ਰੋਣਾ ਰੋਜ਼ ਹੀ ਰੋਣਾ ਤੁਸੀਂ ਇਹ ਦੱਸ ਦਿਓ ਮੈਨੂੰ ਬਸ ਤੁਸੀਂ ਹਰ ਵੀਡੀਓ ਵਿੱਚ ਕਹਿੰਦੇ ਹੋ ਦੇਖੋ ਮੈਨੂੰ ਨਹੀਂ ਪਤਾ ਤੁਹਾਡੇ ਵਾਸਤੇ ਮੋਦੀ ਕੀ ਹੈਗਾ ਕੀ ਨਹੀਂ ਤੁਹਾਡੇ ਵਾਸਤੇ ਬੀਜੇਪੀ ਕੀ ਹੈ ਕੀ ਨਹੀਂ ਮੈਂ ਤੇ ਵੀਡੀਓ ਵਿੱਚ ਸੁਣ ਕੇ ਮੈਨੂੰ ਦੁੱਖ ਵੀ ਹੁੰਦਾ ਹੈ ਹੈਰਾਨ ਵੀ ਮੈਂ ਬਹੁਤ ਹੁੰਦਾ ਹੈ ਇਦਾਂ ਨਹੀਂ ਬੋਲ ਇਦਾਂ ਇੰਨਾ ਨਹੀਂ ਹੋਣਾ ਚਾਹੀਦਾ ਠੀਕ ਹੈ ਹਰ ਬੰਦਾ ਪਾਰਟੀਆਂ ਜੁੜਿਆ ਹੁੰਦਾ ਤੁਹਾਡੇ ਤੋਂ ਨਹੀਂ ਇਹ ਉਮੀਦ ਬਾਕੀ ਇਹ ਤਾਂ ਇਹ ਤਾਂ ਕੰਜਰਾਂ ਦਾ ਟੱਬਰ ਹੈ ਨਾ ਜਿਹੜੇ ਪੋਲਿਟਿਸ਼ੀਅਨਸ ਆਪਣੇ ਹੈਗੇ ਨੇ ਮੈਂ ਸ਼ਰਮ ਕਹਿਣਾ ਤੁਸੀਂ ਤੁਹਾਡੀ ਸਖਸ਼ੀਅਤ ਨਹੀਂ ਸੀ ਇਦਾਂ ਦੀ ਮੈਂ ਤਾਂ ਇਹ ਗੱਲਾਂ ਤੁਹਾਨੂੰ ਤਾਂ ਦੇ ਇਸ ਕਰਕੇ ਨਹੀਂ ਤੇ ਮੈਨੂੰ ਲੋੜ ਨਹੀਂ ਆ ਗਾਲਾਂ ਸੁਣਨ ਦੀ ਤੇ ਬਦਨਾਮੀਆਂ ਲੈਣ ਦੀ ਮੈਂ ਆਪਣੇ ਘਰ ਮੇਰੇ ਬੱਚੇ ਇੱਥੇ ਠੀਕ ਠਾਕ ਆ ਮੈਂ ਆਪਣਾ ਕੰਮ ਕਰ ਕਰਦਾ ਦਸਾਂ ਨੌਵਾਂ ਦੀ ਕਮਾਈ ਕਰਦਾ ਮੈਂ ਤੁਹਾਨੂੰ ਵੀ ਪਤਾ ਮੈਂ ਅੱਜ ਵੀ ਦਿਨ ਦੇ ਮੰਡੇ ਤੋਂ ਲੈ ਕੇ ਫ੍ਰਾਈਡੇ ਤੱਕ ਮੰਡੇ ਤੋਂ ਫ੍ਰਾਈਡੇ ਤੱਕ ਮੈਂ 9 ਘੰਟੇ ਜੌਬ ਕਰਦਾ ਕਿਉਂਕਿ ਮੈਨੂੰ ਯਕੀਨ ਹੁੰਦਾ ਦਸਾਂ ਨੌਵਾਂ ਦੀ ਕਮਾਈ ਕਰਕੇ ਖਾਣਾ ਮੈਂ ਨਹੀਂ ਕਹਿੰਦਾ ਮੈਂ ਕੋਈ ਬਹੁਤ ਮਿਲੀਅਨਰ ਹਾਂ ਤੇ ਮਿਲੀਅਨ ਮਿਲੀਅਨਰ ਬਣਨਾ ਨਹੀਂ ਚਾਹੁੰਦਾ ਐਕਚੁਅਲੀ ਮੈਂ ਕਹਿੰਦਾ ਮੇਰੇ ਬੱਚੇ ਸੈੱਟ ਨੇ ਮੈਂ ਠੀਕ ਆ ਮਾਲਕ ਜਿੰਨਾ ਕਿ ਦੇ ਜਾਂਦਾ ਇੰਨਾ ਕੀ ਦਵੇ ਮੈਂ ਆਪਣੀ ਔਕਾਤ ਤੁਸੀਂ ਮੋਦੀ ਸਾਹਿਬ ਦੇ ਗੋਣ ਗਾਓ ਜੀ ਸਰ ਕੇ ਤੁਸੀਂ ਗਾ ਰਹੇ ਹੋ ਮੇਰੇ ਕਹਿ ਕਿਹੜਾ ਤੁਸੀਂ ਹਟ ਜਾਣਾ ਪਰ ਇੱਕ ਸਵਾਲ ਆ ਤੁਹਾਨੂੰ ਇੱਕ ਨਹੀਂ ਤਿੰਨ ਚਾਰ ਸਵਾਲ ਨੇ ਪਹਿਲਾਂ ਮੈਂ ਪੁੱਛਿਆ ਜਿਹੜੀਆਂ ਗੱਲਾਂ ਤੇ ਠੀਕ ਹੈ ਕਿ ਤੁਹਾਡਾ ਤੁਹਾਨੂੰ ਤੁਹਾਡਾ ਉਦੋਂ ਕਿਤੇ ਵੱਡਾ ਇਹਨਾਂ ਚੀਜ਼ਾਂ ਨਾਲ ਪਰ ਹੁਣ ਜਿਹੜੀ ਮੈਂ ਗੱਲ ਤੁਹਾਨੂੰ ਪੁੱਛਣੀ ਆ ਨੇ ਕੀ ਦੇਖੋ ਤੁਹਾਡੀ ਮਾਂ ਮੇਰੀ ਮਾਂ ਤੁਹਾਡੀਆਂ ਭੈਣਾਂ ਮੇਰੀਆਂ ਭੈਣਾਂ ਆਪਣਾ ਖੂਨ ਤੇ ਇੱਕੋ ਹੀ ਆ ਨਾ ਸਾਰਾ ਗਾਲਾਂ ਤਾਂ ਉੱਥੇ ਜਾਂਦੀਆਂ ਨੇ ਕੀ ਮੋਦੀ ਜਾਂ ਬੀਜੇਪੀ ਤੁਹਾਨੂੰ ਆਪਣੀ ਮਾਂ ਤੋਂ ਵੀ ਪਿਆਰਾ ਅਜ ਕੀ ਮੋਦੀ ਜਾਂ ਬੀਜੇਪੀ ਕੀ ਪਿਓ ਤੋਂ ਵੀ ਵੱਡਾ ਰੁਤਬਾ ਉਹਦਾ ਅਜ ਕਿ ਮੋਦੀ ਤੁਹਾਡੀਆਂ ਭੈਣਾਂ ਤੁਹਾਡੇ ਭਰਾਵਾਂ ਚਲੋ ਭੈਣਾਂ ਭਰਾਵਾਂ ਨੂੰ ਥੋੜਾ ਸਾਈਡ ਤੇ ਕਰ ਦਿੰਨੇ ਆ ਕਿਉਂਕਿ ਬਾਅਦ ਚ ਰਿਸ਼ਤੇ ਥੋੜੀਆ ਹੋ ਜਾਂਦੇ ਨੇ ਪਰ ਤੁਹਾਡੇ ਬੱਚਿਆਂ ਤੋਂ ਸਾਡੀ ਭਾਬੀ ਮੇਰੀ ਮਾਂ ਵਰਗੀ ਭਾਬੀ ਲੋਹਾਂ ਤੋਂ ਧੀਆਂ ਤੋਂ ਜੀ ਜ਼ਿਆਦਾ ਪਿਆਰਾ ਹੋ ਗਿਆ ਮੋਦੀ ਤੇ ਬੀਜੇਪੀ ਜਿਨ੍ਹਾਂ ਨੂੰ ਲੋਕਾਂ ਨੇ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕਹੀ ਜਾਂਦੇ ਨੇ ਤੇ ਉਹ ਸਾਡੇ ਨੂੰ ਕੰਜਰ ਤਾਂ ਕਹੀ ਜਾਂਦੇ ਨੇ ਮਾਂ ਸਾਡੀ ਨੂੰ ਕਈ ਕੁਛ ਕਹੀ ਜਾਂਦੇ ਨੇ ਤੁਹਾਨੂੰ ਜੋ ਜੋ ਕਹਿੰਦੇ ਨੇ ਉਹ ਵੀ ਤੁਹਾਨੂੰ ਪਤਾ ਹੈ ਪਰ ਕਾਦੇ ਵਾਸਤੇ ਸਾਰਾ ਕੁਝ ਸੁਣ ਰਹੇ ਹੋ ਮੇਰੀ ਸਮਝ ਚ ਨਹੀਂ ਆ ਰਿਹਾ ਮੈਂ ਮੱਥਾ ਫੜ ਫੜ ਕੇ ਬੈਠ ਕੇ ਵੀ ਦੇਖ ਲਿਆ ਸੋਚ ਸੋਚ ਕੇ ਕਿੰਨੀ ਕਿੰਨੀ ਦੇਰ ਕਾਦੇ ਵਾਸਤੇ ਤੁਸੀਂ ਇੰਨੀ ਮਿਹਨਤ ਕੀਤੀ ਇੱਡੇ ਵੱਡੇ ਤੁਸੀਂ ਸੰਘਰਸ਼ ਕੀਤਾ ਮੇਰੇ ਤੋਂ ਮੈਂ ਤੁਹਾਡੇ ਇੱਕ ਇੱਕ ਚੀਜ਼ ਤੋਂ ਵਾਕਫ ਹਾਂ ਕਿਵੇਂ ਤੁਸੀਂ ਸੰਘਰਸ਼ ਕੀਤਾ ਤੁਹਾਡੇ ਕੋਲ ਲੇਡੀ ਸਾਈਕਲ ਹੁੰਦਾ ਸੀ ਲਾਲ ਰੰਗ ਦਾ ਮੋਹਰੇ ਟੋਕਰੀ ਲੱਗੀ ਹੁੰਦੀ ਸੀ ਯਾਦ ਆ ਜਦੋਂ ਪੜਦੇ ਮੈਨੂੰ ਉਹ ਵੀ ਚੇਤਾ ਆ ਉਸ ਤੋਂ ਬਾਅਦ ਸਕੂਟਰ ਲਿਆ ਸੀਗਾ ਬਿਸਕੁਟੀ ਰੰਗ ਦਾ ਉਹ ਵੀ ਮੈਨੂੰ ਪਤਾ ਫਿਰ ਮਰੂਤੀ ਲਈ ਸਟੈਪ ਬਏ ਸਟੈਪ ਮਰuti ਲਈ ਬਿਸਕੁਟੀ ਰੰਗ ਦੀ ਜਿਹਦਾ ਨੰਬਰ ਸੀਗਾ ਡੀ ਡੀ ਕਿਊ 2250 ਇਹੀ ਨੰਬਰ ਸੀ ਨਾ ਫਿਰ ਗਾਹ ਤੋਂ ਗਾ ਚਲੋ ਬੜਾ ਮਾਲਕ ਦੀ ਕਿਰਪਾ ਹੋਈ ਪਰ ਐਡਾ ਵੱਡਾ ਨਾਮ ਬਣਾ ਕੇ ਐਡਾ ਵੱਡਾ ਨਾਮ ਤੋਵਾ ਓਹੋ ਸੀਨਾ ਐਡਾ ਹੁੰਦਾ ਚੌੜਾ ਪਰ ਉਨਾ ਹੀ ਅੱਜ ਦੁੱਖ ਵੀ ਹੋ ਰਿਹਾ ਐਡਾ ਵੱਡਾ ਨਾਮ ਬਣਾ ਕੇ ਇੰਨੀ ਇੱਜ਼ਤ ਲੋਕਾਂ ਵਿੱਚ ਕਰਖਰਾ ਕੇ ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ ਕੀ ਲੈਣਾ ਤੁਸੀਂ ਐਮਪੀ ਬਣ ਕੇ ਕੀ ਲੈਣਾ ਤੁਸੀਂ ਐਮਐਲਏ ਬਣ ਕੇ ਸਿਕਿਉਰਿਟੀ ਤੁਹਾਡੀ ਕੋ ਉਦਾਂ ਹੀ ਬੜੀ ਸੀਗੀ ਐਜ ਸਿੰਗਰ ਵੀ ਤੁਹਾਡਾ ਨਾ ਸੀਗੀ ਆ ਦੋ ਤਿੰਨ ਜੀਪਾਂ ਜੂਪਾਂ ਲੱਗੀਆਂ ਹੁੰਦੀਆਂ ਸੀ ਤੁਹਾਨੂੰ ਪਤਾ ਦੱਲੇ ਆ ਕਿ ਇਹ ਗੱਲਾਂ ਮੈਨੂੰ ਤੇ ਨਹੀਂ ਪਚ ਰਹੀਆਂ ਅੱਜ ਮੈਂ ਬਹੁਤ ਜਿਗੜਾ ਕਰਕੇ ਬੈਠਾ ਹਾਂ ਤੇ ਮੈਂ ਮਾਫੀ ਅਗੇਨ ਮੰਗ ਲੈਣਾ ਤੁਹਾਡੇ ਕੋਲੋਂ ਕਿ ਕੁਛ ਇੱਕ ਸ਼ਾਇਦ ਮੇ ਤੋਂ ਗੱਲਾਂ ਕੁਛ ਇੱਕ ਕੀ ਸ਼ਾਇਦ ਸਾਰੀਆਂ ਤੁਹਾਨੂੰ ਨਾ ਪਚਣਾਂ ਅੱਜ ਪਰ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਬਹੁਤ ਪਿਆਰ ਕਰਦਾ ਆਪਣੇ ਆਪ ਤੋਂ ਵੀ ਜ਼ਿਆਦਾ ਤੁਹਾਨੂੰ ਪਿਆਰ ਕਰਦਾ ਇਸ ਕਰਕੇ ਮੈਂ ਅੱਜ ਤੁਹਾਡੀਆਂ ਇਹ ਗੱਲਾਂ ਕਰਨ ਵਾਸਤੇ ਤੁਹਾਡੇ ਕੋਲ ਸਵਾਲ ਕਰਨ ਲਈ ਬੈਠਿਆ ਆਇਆ ਨਹੀਂ ਤੇ ਅਗੇਨ ਮੈਂ ਕਹਿੰਦਾ ਮੈਨੂੰ ਕੀ ਲੋੜ ਸੀ ਮੈਂ ਤੇ ਇੱਥੇ ਸੈਟਲ ਆਪਣੇ ਘਰ ਬੜਾ ਵਧੀਆ ਚੱਲੀ ਜਾਂਦਾ ਮੇਰਾ ਪਰ ਇਹ ਕੀ ਜੋ ਮਾਪਿਓ ਨੂੰ ਸਾਡੇ ਮਾਪਿਓ ਇਸ ਵੇਲੇ ਇਸ ਦੁਨੀਆ ਤੇ ਨਹੀਂ ਨੇ ਤੇ ਕੀ ਫਾਇਦਾ ਤੁਹਾਨੂੰ ਜਿਹੜੇ ਅੱਜ ਕੱਲ ਜ਼ਿੰਦਾਬਾਦ ਜ਼ਿੰਦਾਬਾਦ ਕਰਦੇ ਨੇ ਪਤਾ ਨਹੀਂ ਇਹਨਾਂ ਨੇ ਕੱਲ ਨੂੰ ਕੀ ਕਰਨ ਲੱਗ ਜਾਣਾ ਕਿਉਂਕਿ ਜ਼ਮਾਨਾ ਬਦਲ ਗਿਆ ਅੱਜ ਤੋਂ 20 25 30 ਸਾਲ ਪਹਿਲਾਂ ਲੋਕੀ ਹੋਰ ਸਨ ਇਹਨਾਂ ਸਮਾਰਟਫੋਨਾਂ ਨੇ ਦੁਨੀਆ ਬਦਲ ਦਿੱਤੀ ਦੁਨੀਆ ਦੀ ਸੋਚ ਹੀ ਬਦਲ ਦਿੱਤੀ ਐਕਚੁਅਲੀ ਮੈਸੇਜ ਆਉਂਦੇ ਗਰੁੱਪਾਂ ਦੇ ਵਿੱਚ ਉਹ ਮੈਸੇਜ ਦੇ ਕਿ ਜਿੰਦਰ ਦੀ ਮਰਜ਼ੀ ਤੁਸੀਂ ਹਵਾ ਚਲਾ ਲਓ ਅੱਜ ਕੱਲ ਪੰਜਾਬ ਤੁਹਾਨੂੰ ਬਹੁਤ ਪਿਆਰ ਕਰਦਾ ਇੱਕ ਸੁਝਾਅ ਹੱਥ ਜੋੜ ਕੇ ਤੁਸੀਂ ਮੰਨਣਾ ਤੇ ਹੈ ਨਹੀਂ ਮੈਨੂੰ ਪਤਾ ਪਰ ਮੈਂ ਕਹਿਣ ਜ਼ਰੂਰ ਲੱਗਾ ਕਿ ਅੱਜ ਵੀ ਜੇ ਤੁਸੀਂ ਬੇਸ਼ੱਕ ਤੁਸੀਂ ਕੱਲ ਪੇਪਰ ਭਰ ਦਿੱਤੇ ਨੇ ਅੱਜ ਵੀ ਜੇ ਤੁਸੀਂ ਪੇਪਰ ਵਾਪਸ ਲੈ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਸੀਂ ਆ ਜਾਓ ਜੇ ਐਮਪੀ ਸ਼ੈਂਪੀ ਬਣਨ ਦਾ ਸ਼ੌਕ ਆ ਨਾ ਐਮਐਲਏ ਐਮਪੀ ਜੋ ਵੀ ਆ ਬਣਨ ਦੇ ਸ਼ੌਕਤ ਅੱਜ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਆ ਜਾਓ ਇਹ ਗਰੰਟੀ ਆ ਕਿ ਪੂਰਾ ਪੰਜਾਬ ਤੁਹਾਨੂੰ ਬਹੁਤ ਪਿਆਰ ਕਰਦਾ ਤੁਹਾਨੂੰ ਕਲਾਵਿਆਂ ਚ ਲੈ ਲੈਣਗੇ ਇਹ ਗਰੰਟੀ ਆ ਐਜ਼ ਸਿੰਗਰ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਐਜ਼ ਪੋਲੀਟਿਸ਼ੀਅਨ ਵੀ ਤੁਹਾਨੂੰ ਪਿਆਰ ਕਰਨਗੇ ਪਰ ਪਾਰਟੀ ਉਹ ਛੱਡ ਦਿਓ ਉਹ ਪਾਰਟੀ ਤੁਹਾਡੀ ਨਿਗਾ ਵਿੱਚ ਬਹੁਤ ਚੰਗੀ ਹੋ ਸਕਦੀ ਆ ਦੋ ਤੋਤੇ ਹੋ ਸਕਦੇ ਨੇ ਤੁਹਾਡੀ ਨਿਗਾ ਦੇ ਵਿੱਚ ਉਹ ਉਹਨਾਂ ਵਰਗੀ ਕੋਈ ਚੰਗੀ ਪਾਰ ਪੂਰੇ ਪੰਜਾਬ ਦੀ ਨਿਗਾਹ ਦੇ ਵਿੱਚ ਕੀ ਇਮੇਜ ਉਸ ਚੀਜ਼ ਦੀ ਉਹ ਉਸ ਪਾਰਟੀ ਦੀ ਬਣ ਚੁੱਕੀ ਆ ਜਾਂ ਉਸ ਪ੍ਰਾਈਮ ਮਿੰਿਸਟਰ ਦੀ ਬਣ ਚੁੱਕੀ ਆ ਤੁਸੀਂ ਕਿਹੜੇ ਕਿਹੜੇ ਦਿਲ ਦੇ ਵਿੱਚ ਉਹ ਚੀਜ਼ ਕੱਢੋਗੇ ਪਹਿਲਾਂ ਇਹ ਦੱਸੋ ਕਿਹਦਾ ਕਿਹਦਾ ਦਿਲ چیر ਕੇ ਉਹ ਗਲਤ ਇਮੇਜ ਜਿਹੜੀ ਬਣ ਚੁੱਕੀ ਕਿਵੇਂ ਕੱਢੋਗੇ ਤੁਸੀਂ ਕਿੰਨਾ ਕਰੋਗੇ ਤੁਸੀਂ ਸੂਫੀ ਬਣ ਕੇ ਲੈਕਚਰ ਦਿਓਗੇ ਅੱਜ ਕੱਲ੍ਹ ਹੈ ਨਹੀਂ ਲੋਕੀ ਬਹੁਤਾ ਸੂਫੀ ਨਹੀਂ ਸੁਣਨਾ ਚਾਹੁੰਦੇ ਇਹ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਜਾਤ ਫਿਰ ਕੰਜਰ ਬਣਨਾ ਪੈਂਦਾ ਇਹਨਾਂ ਵਾਂਗੂ ਜਿਹੜੇ ਕੰਜਰ ਤੁਰੇ ਫਿਰਦੇ ਨੇ ਆਹ ਪੋਲੀਟਿਸ਼ੀਅਨ ਜਾਤ ਫਿਰ ਇਹਨਾਂ ਵਾਂਗੂ ਕੰਜਰ ਬਣਨਾ ਪੈਂਦਾ ਸੂਫੀ ਸਭ ਨੂੰ ਕੋਈ ਨਹੀਂ ਪੁੱ ਜੇ ਲੜਨੇ ਆ ਲੈਕਸ਼ਨ ਆਜ਼ਾਦ ਆ ਜਾਓ ਮੱਥਾ ਟੇਕ ਦਿਓ ਮੋਦੀ ਸਾਹਿਬ ਨੂੰ ਮਾਫੀ ਮੰਗ ਕੇ ਕਹੋ ਮੈਂ ਬਸ ਜੋ ਵੀ ਤੁਸੀਂ ਕੀਤਾ ਠੀਕ ਹੈ ਮਾਫੀ ਚਾਹੁੰਨਾ ਪਰ ਮੈਂ ਪੰਜਾਬ ਨਾਲ ਜੋੜਨਾ ਚਾਹੁੰਦਾ ਇੱਕ ਵਾਰੀ ਕਰੋ ਤਾਂ ਪ੍ਰੈਸ ਕਾਨਫਰੈਂਸ ਕੱਲ ਨੂੰ ਹੀ ਕਰ ਲੋ ਪ੍ਰੈਸ ਕਾਨਫਰੈਂਸ ਕਿ ਮੈਂ ਵੀ ਮੈਂ ਦੇਖੋ ਅਸੀਂ ਪੰਜਾਬ ਪੰਜਾਬ ਵੀ ਪੰਜਾਬੀਅਤ ਨੂੰ ਥੋੜਾ ਜਿਹਾ ਭੁੱਲ ਸਕਦੇ ਜਾਂ ਪੰਜਾਬ ਨੂੰ ਅਸੀਂ ਤਾਂ ਇੱਕ ਇੱਕ ਸਾਡਾ ਕਤਰਾ ਜਿਹੜਾ ਪੰਜਾਬ ਨਾਲ ਜੁੜਿਆ ਹੋਇਆ ਇੱਕ ਇੱਕ ਸਾਡਾ ਪੰਜਾਬ ਨਾਲ ਜੁੜਿਆ ਹੋਇਆ ਤੁਸੀਂ ਕੱਲ ਨੂੰ ਪ੍ਰੈਸ ਕਾਨਫਰੈਂਸ ਕਰਕੇ ਕਹੋ ਵੀ ਮੋਦੀ ਸਾਹਿਬ ਜਿੰਨੀ ਆਪਣੀ ਨੀਵੀਂ ਸੋਹਣੀ ਨੇ ਵੀ ਜਿੰਨੀ ਬੀਤੀ ਸੋਹਣੀ ਬੀਤੀ ਇੱਕ ਦੂਜੇ ਦੀ ਬੁਰੀ ਨਾ ਕੀਤੀ ਇਹ ਤਾਂ ਕਹੇ ਰੋ ਕੱਲ ਨੂੰ ਤੇ ਆਜ਼ਾਦ ਉਮੀਦਵਾਰ ਲੜੋ ਕਹਤੋਂ ਮੈਂ ਪੰਜਾਬ ਨੂੰ ਪੰਜਾਬ ਨੂੰ ਜਿੰਨਾ ਕਿ ਮੇਤੋਂ ਤੁਹਾਡੀ ਸੇਵਕ ਹੋ ਗਈ ਹੋ ਗਈ ਪਰ ਮੈਂ ਪੰਜਾਬ ਤੋਂ ਦੂਰ ਰਹਿ ਕੇ ਰਾਜਨੀਤੀ ਨਹੀਂ ਕਰ ਸਕਦਾ ਤੇ ਨਾ ਲੋਕਾਂ ਨੇ ਕਰਨ ਦੇਣੀ ਆ ਰੱਬ ਕਰੇ ਤੁਸੀਂ ਜਿੱਤ ਜਾਓ ਜਿਸ ਤਰੀਕੇ ਨਾਲ ਵੀ ਹੈਗੇ ਹੋ ਜਿੱਤ ਜਾਓ ਪਰ ਭਾਜੀ ਮੇਰੇ ਪਿਓ ਰਾਜਨੀਤੀ ਗੰਦੀ ਸੀ ਗੰਦੀ ਹੈ ਤੇ ਗੰਦੀ گاਹ ਤੋਂ گاਉਂ ਬਹੁਤੀ ਗੰਦੀ ਹੋ ਜਾਣੀ ਆ 2027 ਦੇ ਇਲੈਕਸ਼ਨਾਂ ਵਿੱਚ ਦੇਖੋ ਹੋਰ ਗੰਦ ਪੈ ਜਾਣਾ ਇਹ ਸੁਧਰਨ ਵਾਲਾ ਕੰਮ ਨਹੀਂ ਹੋਣਾ ਇਹ ਰਿਸ਼ਤੇ ਵਿੱਚ ਜਾਵੜਿਆ ਲੋਕਾਂ ਦੇ ਬੈੱਡਰੂਮਾਂ ਵਿੱਚ ਜਾਵੜਿਆ ਲੋਕਾਂ ਦੇ ਧੀਆਂ ਵਿੱਚ ਜਾਵੜਿਆ ਹੀ ਰਾਜਨੀਤੀ ਸਾਡੇ ਪੰਜਾਬ ਦੀ ਇਹ ਜੇ ਕੋਈ ਵੀ ਲੋਕਾਂ ਨੇ ਸੁਧਰ ਜਾਣਾ ਹੈ ਰਾਜਨੀਤਿਕ ਲੋਕਾਂ ਨੇ ਭੁੱਲੀ ਜਾਈਏ ਆਪਾਂ ਇਹ ਤਾਂ ਕੰਮ ਖਰਾਬ ਹੋ ਜਾਣਾ ਸਾਡੇ ਪੰਜਾਬ ਦਾ ਮੁੱਦੇ ਤਾਂ ਹੈ ਹੀ ਨਹੀਂ ਨਾ ਕਿਸੇ ਕੋਲ ਮੁੱਦਿਆਂ ਦੀ ਕੋਈ ਗੱਲ ਸੁਣੀ ਇੱਕ ਦੂਸਰੇ ਧੀ ਪੈਣ ਇੱਕ ਰੰਤੇ ਲੱਗੇ ਹੋਏ ਨੇ ਬਸ ਤੇ ਰਾਜਨੀਤੀ ਇਹ ਇਦਾਂ ਹੀ ਰਹਿਣੀ ਆ ਪਰ ਫੇਰ ਵੀ ਤੁਸੀਂ ਕੁੱਦਣਾ ਆ ਤੇ ਕੁੱਦੇ ਰਹੋ ਮੈਂ ਤੇ ਬੇਨਤੀ ਕਰ ਸਕਦਾ अगेन ਮੈਂ ਘਟੂ ਘਟ 100 ਵਾਰੀ ਹੱਥ ਚੋੜ ਲੈਨੇ ਇਸ 15 ਮਿੰਟ ਦੀ ਵੀਡੀਓ ਵਿੱਚ ਤੇ ਅਖੀਰ ਤੇ ਮੈਂ ਫੇਰ ਕਮਾਂ ਗਿਆ ਹੀ ਕਿ ਰੱਬ ਦਾ ਵਾਸਤਾ ਇਸ ਗੰਦ ਚੋਂ ਨਿਕਲੋ ਤੁਸੀਂ ਗਾਣੇ ਵਿੱਚ ਵੀ ਬੁੱਢੇ ਨਹੀਂ ਹੋਏ ਕੱਲ ਨੂੰ ਅਨਾਉਂਸ ਕਰ ਦਿਓ ਵੀ ਮੈਂ ਦੁਬਾਰਾ ਚਲੋ ਪੋਲਿਟਿਕਸ ਜੇ ਛੱਡ ਕੇ ਤੁਸੀਂ ਗਾਣੇ ਵਿੱਚ ਹੀ ਐਸਾ ਤੁਹਾਡਾ ਗਾਣਾ ਐ ਇਸ ਉਮਰ ਦੇ ਜਦੋਂ ਮੈਂ ਸੁਣਦਾ ਮੈਂ ਤਾਂ ਇਦਾਂ ਹੋ ਜਾਣਾ ਯਾਰ ਕਿੱਡਾ ਵੱਡਾ ਗਾਣਾ ਮੇਰੇ ਭਰਾ ਦਾ ਸੁਰ ਇਦਾਂ ਚੱਕ ਚੱਕ ਤੁਸੀਂ ਰੱਖਦੇ ਇਦਾਂ ਸੁਰ ਪਤਾ ਲੱਗਦਾ ਇੱਥੋਂ ਸੁਰ ਚੱਕ ਕੇ ਇੱਥੇ ਰੱਖਦੇ ਪਤਾ ਲੱਗਦਾ ਸੁਰ ਸੁਰ ਨੂੰ ਟੱਚ ਕੀਤਾ ਬੰਦੇ ਨੇ ਅੱਜ ਵੀ ਤੁਹਾਡਾ ਗਾਣਾ ਬੁੱਢਾ ਨਹੀਂ ਹੋਇਆ ਸਾਰਾ ਕੁਝ ਛੱਡ ਦਿਓ ਕੱਲ ਨੂੰ ਅਨਾਉਂਸ ਕਰ ਦਿਓ ਕਿ ਮੈਂ ਸੰਗੀਤ 'ਚ ਦੁਬਾਰਾ ਆ ਗਿਆ ਦੇ ਪਰ ਤੁਹਾਨੂੰ ਪਿਆਰ ਲੋਕੀ ਇਹ ਜ ਸਿੰਗਰ ਬਹੁਤ ਕਰਦੇ ਨੇ ਕੱਲਾ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਬਹੁਤ ਪਿਆਰ ਕਰਦੇ ਨੇ ਲੋਕੀ ਸੋ ਮੈਂ ਜਿੰਨਾ ਵੀ ਕਿਹਾ ਅੱਜ ਜਿੰਨਾ ਕੁ ਬੋਲਿਆ ਮੈਂ ਮਾਫੀ ਤੁਹਾਡੇ ਕੋ ਅਡਵਾਂਸਲੀ ਮੰਗ ਲਈ ਤੁਹਾਡੇ ਫੋਨ ਵਿੱਚ ਮੈਸੇਜ ਪਹਿਨੇ ਅੱਜ ਦੇ ਤੇ ਬਸ ਇਹੀ ਹੈ ਗਾਣਾ ਮੈਨੂੰ ਸ਼ਾਇਦ ਅੱਜ ਘਰ ਤੋਂ ਪਹਿ ਜਾਣ ਪਰ ਹੋ ਸਕਦਾ ਕਿ ਇਸ ਵੀਡੀਓ ਨੂੰ ਪੋਜ਼ਿਟਿਵ ਵੀ ਲਿਆ ਜਾਵੇ ਇਹ ਵੀ ਮੈਂ ਉਮੀਦ ਕਰਦਾ ਆਪਣੇ ਪਰਿਵਾਰ ਤੋਂ ਕਿ ਇਸ ਵੀਡੀਓ ਨੂੰ ਪੋਜ਼ਿਟਿਵ ਵੀ ਲਿਆ ਜਾਵੇ ਸ਼ਾਇਦ ਤੇ ਕੁਛ ਨਾ ਕੁਛ ਮੂੜਾ ਪਵੇ ਮੈਂ ਆਪਣੇ ਪਰਿਵਾਰ ਨੂੰ ਵੀ ਕਹਿਣਾ ਰੱਬ ਦਾ ਵਾਸਤਾ ਕੋਸ਼ਿਸ਼ ਕਰੋ ਇੱਕ ਸਿਟਿੰਗ ਕਰਨ ਦੀ ਘਰ ਦੇ ਵਿੱਚ ਤੇ ਛੱਡੂ ਜਿਹਨਾਂ ਲੋਕਾਂ ਲਈ ਇਹ ਚੀਜ਼ਾਂ ਇਹ ਤੁਹਾਡੇ ਲਈ ਬਣੀ ਹੀ ਨਹੀਂ ਐਕਚੁਅਲੀ ਰਾਜਨੀਤੀ ਤੁਹਾਡੇ ਲਈ ਨਹੀਂ ਬਣੀ ਜਿਨ੍ਹਾਂ ਲਈ ਬਣੀ ਆ ਉਹ ਕੁੱਤਿਆਂ ਵਾਂਗ ਘੁੰਮੀ ਜਾਣ ਘੁੰਮਣ ਦਿਓ ਸਾਨੂੰ ਕੀ ਉਹਨਾਂ ਵਾਸਤੇ ਬਣੀ ਉਹ ਯੂਜ਼ ਟੂ ਹੋ ਚੁੱਕੇ ਨੇ ਉਹਨਾਂ ਨੂੰ ਧੀਆਂ ਪੈਣਾ ਇੱਕ ਕਰ ਦਿਓ ਲੀਰੋ ਲੀਰ ਕਰ ਦਿਓ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ ਕਿਉਂਕਿ ਉਹਨਾਂ ਦੇ ਕੋਈ ਮਤਲਬ ਹੀ ਨਹੀਂ ਨਾ ਚੀਜ਼ਾਂ ਦਾ ਉਹ ਯੂਜ਼ ਟੂ ਹੋ ਚੁੱਕੇ ਨੇ ਬੇਸ਼ਰਮ ਹੋ ਚੁੱਕੇ ਨੇ ਤੇ ਮੈਂ ਨਹੀਂ ਚਾਹੁੰਦਾ ਮੇਰਾ ਭਰਾਏ ਹੋ ਜਾ ਬੇਸ਼ਰਮ ਬਣੇ ਹੋ ਸਕਦਾ ਤੁਸੀਂ ਇਸ ਚੀਜ਼ ਨੂੰ ਥੋੜਾ ਪੋਜ਼ਿਟਿ ਛੱਡੋ ਇਸ ਗੰਦ ਵਿੱਚੋਂ ਨਿਕਲੋ ਬਾਕੀ ਮੈਂ ਵੀਡੀਓ ਖਤਮ ਕਰਨ ਤੋਂ ਪਹਿਲਾਂ ਸਾਰੇ ਪੰਜਾਬੀਆਂ ਨੂੰ ਕਹਿਣਾ ਕਿ ਜੇ ਕੱਲ ਨੂੰ ਆਜ਼ਾਦ ਉਮੀਦਵਾਰ ਤੇ ਤੌਰ ਤੇ ਲੜਦੇ ਤਾਂ ਫੇਰ ਕਰਕੇ ਦਿਖਾ ਦਿਓ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਜਿਹੜਾ ਤੁਸੀਂ ਕਹਿੰਦੇ ਸੀ ਤੁਹਾਨੂੰ ਕਲਾਕਾਰ ਤੌਰ ਤੇ ਬਹੁਤ ਪਿਆਰ ਕਰਦੇ ਆ ਉਹ ਕਰਕੇ ਦਿਖਾ ਦਿਓ ਫੇਰ ਜੇ ਇਸ ਪਾਰਟੀ ਨੂੰ ਛੱਡਦੇ ਨੇ ਪਾਰਟੀ ਤੇ ਮੁੱਦਾ ਨਾ ਉਦਾਂ ਤੁਸੀਂ ਬਹੁਤ ਪਿਆਰ ਕਰਦੇ ਹੋ ਪਾਰਟੀ ਨੂੰ ਜੇ ਛੱਡਦੇ ਨੇ ਜੇ ਮੇਰੇ ਕਹਿਣ ਤੇ ਛੱਡ ਲੈਣ ਤੇ ਫਿਰ ਦਿਖਾ ਦਿਓ ਜਰਾ ਫਿਰ ਉਹ ਖੁੱਲ੍ਹ ਦਿਲੀ ਸੋ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੁਸ਼ ਰਹੋ ਆਬਾਦ ਰਹੋ